ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ the Punjab talks channel ਅਤੇ ਇਹ ਹੈ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਤਾਜ਼ਾ ਅੰਕ, ਜਿਸ ਨੂੰ ਲੈ ਕੇ ਹਾਜ਼ਰ ਹਾਂ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ, ਇਸ ਵੇਲੇ ਦੁਨੀਆ ਭਰ ਵਿੱਚ ਗੱਲ ਹੋ ਰਹੀ ਹੈ ਖੇਡਾਂ ਦੇ ਮਹਾਕੁੰਭ ਉਲੰਪਿਕ ਖੇਡਾਂ ਦੀ। ਪੈਰਿਸ ਵਿਖੇ ਇਸ ਵਾਰ ਦੀਆਂ, ਯਾਨੀ ਕਿ ਸਾਲ ਵੀਹ ਸੌ ਚੌਵੀ ਦੀਆਂ ਉਲੰਪਿਕ ਖੇਡਾਂ ਸ਼ੁਰੂ ਹੋ ਚੁੱਕੀਆਂ ਨੇ। ਪਿਛਲੇ ਦਿਨੀ ਇੱਕ ਸ਼ਾਨਦਾਰ ਸਮਾਗਮ ਜ਼ਰੀਏ ਇਹਨਾਂ ਖੇਡਾਂ ਦਾ ਆਗਾਜ਼ ਹੋਇਆ, ਜਿਸ ਉੱਪਰ ਸਮੁੱਚੀ ਦੁਨੀਆ ਦੀਆਂ ਨਜ਼ਰਾਂ ਲੱਗੀਆਂ ਹੋਈਆਂ ਨੇ। ਇਸ ਮੰਚ ਰਾਹੀਂ ਆਪਾਂ ਲਗਾਤਾਰ ਖੇਡਾਂ ਦੀ ਦੁਨੀਆ ਦੇ ਤਾਜ਼ਾ ਵੱਡੇ ਵਿਸ਼ਿਆਂ ਦੀ ਗੱਲ ਕਰਦੇ ਰਹੇ ਹਾਂ ਤੇ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਵਿੱਚ ਤੁਹਾਨੂੰ ਉਲੰਪਿਕ ਖੇਡਾਂ ਸੰਬੰਧੀ ਸਾਰੀ ਜਾਣਕਾਰੀ ਦੇ ਰਹੇ ਹਾਂ। ਐਤਕੀ ਦੀਆਂ ਉਲੰਪਿਕ ਖੇਡਾਂ, ਇਹਨਾਂ ਦੇ ਨਾਲ ਜੁੜਦੇ ਵੱਖ-ਵੱਖ ਪਹਿਲੂ, ਉਹਨਾਂ ਬਾਰੇ ਸਾਰੀ ਜਾਣਕਾਰੀ ਹਾਸਲ ਕਰਨ ਲਈ ਤੁਸੀਂ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਨਾਲ ਸਮੁੱਚੇ ਸਮੇਂ ਦੌਰਾਨ ਜੁੜੇ ਰਹੋ। ਉਲੰਪਿਕ ਖੇਡਾਂ ਸੰਬੰਧੀ ਤੁਹਾਨੂੰ ਸਾਰੀ ਜਾਣਕਾਰੀ ਮੁਹੱਈਆ ਕਰਵਾ ਰਹੇ ਹਾਂ। ਤਾਂ ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਉਲੰਪਿਕ ਵਿਸ਼ੇਸ਼ ਅੰਕ। ਖੇਡਾਂ ਦੀ ਦੁਨੀਆ ਵਿੱਚ ਮਹਾਕੁੰਭ ਉਲੰਪਿਕ ਖੇਡਾਂ ਨੂੰ ਕਿਹਾ ਜਾਂਦਾ ਹੈ ਤੇ ਐਤਕੀ ਦੀਆਂ ਉਲੰਪਿਕ ਖੇਡਾਂ ਵੀਹ ਸੌ ਚੌਵੀ ਦੀਆਂ ਖੇਡਾਂ ਦਾ ਯੂਰਪੀ ਦੇਸ਼ ਫਰਾਂਸ ਦੀ ਰਾਜਧਾਨੀ ਪੈਰਿਸ ਵਿਖੇ ਆਗਾਜ਼ ਹੋ ਗਿਆ। ਲੰਮਾ ਸਮਾਂ ਉਡੀਕ ਕੀਤੀ ਜਾਂਦੀ ਹੈ ਉਲੰਪਿਕ ਖੇਡਾਂ ਦੀ। ਐਤਕੀ ਉਡੀਕ ਥੋੜ੍ਹੀ ਘੱਟ ਕਰਨੀ ਪਈ, ਕਿਉਂਕਿ ਤਿੰਨ ਸਾਲ ਬਾਅਦ ਉਲੰਪਿਕ ਖੇਡਾਂ ਆਈਆਂ ਨੇ। ਵੈਸੇ ਨੇਮ ਮੁਤਾਬਕ ਚਾਰ ਸਾਲਾਂ ਬਾਅਦ ਉਲੰਪਿਕ ਖੇਡਾਂ ਹੋਣੀਆਂ ਹੁੰਦੀਆਂ ਨੇ, ਪਰ ਕਿਉਂਕਿ ਪਿਛਲੀਆਂ ਉਲੰਪਿਕ ਖੇਡਾਂ ਇੱਕ ਸਾਲ ਦੀ ਦੇਰੀ ਨਾਲ ਹੋਈਆਂ ਸੀ, ਇਸ ਕਰਕੇ ਪਿਛਲੀਆਂ ਖੇਡਾਂ ਤੇ ਐਤਕੀ ਦੀਆਂ ਖੇਡਾਂ ਵਿੱਚ ਫਾਸਲਾ ਤਿੰਨ ਸਾਲ ਦਾ ਹੀ ਰਿਹਾ। ਤੁਹਾਨੂੰ ਯਾਦ ਹੋਵੇਗਾ ਕਿ ਸਾਲ ਵੀਹ ਸੌ ਵੀਹ ਦੀਆਂ ਉਲੰਪਿਕ ਖੇਡਾਂ ਜੋ ਕਿ ਟੋਕੀਓ ਵਿਖੇ ਹੋਣੀਆਂ ਸੀ, ਕਰੋਨਾ ਮਹਾਮਾਰੀ ਕਰਕੇ ਲੋਕਡਾਊਨ ਲੱਗਾ ਸੀ, ਇਸ ਕਰਕੇ ਉਹ ਖੇਡਾਂ ਇੱਕ ਸਾਲ ਪਛੜ ਕੇ, ਇੱਕ ਸਾਲ ਦੀ ਦੇਰੀ ਨਾਲ ਸਾਲ ਵੀਹ ਸੌ ਇੱਕੀ ਵਿੱਚ ਹੋਈਆਂ ਸਨ ਟੋਕੀਓ ਵਿਖੇ, ਤੇ ਉਸ ਤੋਂ ਬਾਅਦ ਹੁਣ ਸਾਲ ਵੀਹ ਸੌ ਚੌਵੀ ਦੀਆਂ ਖੇਡਾਂ ਪੈਰਿਸ ਵਿਖੇ ਸ਼ੁਰੂ ਹੋਈਆਂ ਨੇ। ਇਸ ਤੋਂ ਬਾਅਦ ਸਾਲ ਵੀਹ ਸੌ ਅਠਾਈ ਦੀਆਂ ਉਲੰਪਿਕ ਖੇਡਾਂ ਜਿਹੜੀਆਂ ਨੇ, ਉਹ ਅਮਰੀਕਾ ਦੇ ਲਾਸ ਐਂਜਲਸ ਵਿਖੇ ਹੋਣੀਆਂ ਨੇ। ਸੋ ਐਤਕੀ ਦੀ ਉਲੰਪਿਕ ਖੇਡਾਂ ਪੈਰਿਸ ਵਿਖੇ ਸ਼ੁਰੂ ਹੋ ਗਈਆਂ ਨੇ। ਰੰਗਾ ਰੰਗ ਸਮਾਗਮ ਹੋਇਆ ਸੀਨ ਨਦੀ ਦੇ ਕਿਨਾਰੇ ਤੇ ਐਤਕੀ ਦਾ ਉਦਘਾਟਨੀ ਸਮਾਗਮ ਵੀ ਖਾਸ ਸੀ। ਤੁਹਾਨੂੰ ਦੱਸ ਦਈਏ ਕਿ ਉਲੰਪਿਕ ਖੇਡਾਂ ਦੇ ਇਤਿਹਾਸ ਵਿੱਚ ਪਹਿਲੀ ਵਾਰੀ ਹੋਇਆ ਕਿ ਜਿਹੜਾ ਉਲੰਪਿਕ ਖੇਡਾਂ ਦਾ ਉਦਘਾਟਨੀ ਸਮਾਗਮ ਹੈ, ਉਹ ਕਿਸੇ ਰਵਾਇਤੀ ਸਟੇਡੀਅਮ ਦੇ ਅੰਦਰ ਨਾ ਹੋ ਕੇ ਇੱਕ ਦਰਿਆਈ ਪਾਣੀ ਵਾਲੇ ਮਾਹੌਲ ਦੇ ਵਿੱਚ ਕੀਤਾ ਗਿਆ। ਪਰੇਡ ਆਫ ਨੇਸ਼ਨਸ ਦੇ ਤਹਿਤ ਇੱਕ ਪਰੇਡ ਕਰਵਾਈ ਗਈ, ਬੜਾ ਇੱਕ ਦਿਲਕਸ਼ ਨਜ਼ਾਰਾ ਬੱਝਾ। ਪੈਰਿਸ ਵਿੱਚ ਸਥਾਨਕ ਸਮੇਂ ਮੁਤਾਬਕ ਸ਼ਾਮੀ ਸਾਢੇ ਸੱਤ ਵਜੇ ਰੌਸ਼ਨੀਆਂ ਦਰਮਿਆਨ ਇਹ ਰੰਗਾਰੰਗ ਸਮਾਗਮ ਹੋਇਆ। ਤਕਰੀਬਨ ਤਿੰਨ ਘੰਟੇ ਦਾ ਉਦਘਾਟਨੀ ਸਮਾਗਮ ਜਿਹੜਾ ਹੋਇਆ ਤੇ ਉਸ ਤੋਂ ਬਾਅਦ ਪੈਰਿਸ ਦੀਆਂ ਉਲੰਪਿਕ ਖੇਡਾਂ ਦਾ ਆਗਾਜ਼ ਹੋ ਗਿਆ।
ਐਤਕੀ ਦੀਆਂ ਖੇਡਾਂ ਜਿਨ੍ਹਾਂ ਲਈ ਪੈਰਿਸ ਵਿੱਚ ਲੰਮੀ ਤਿਆਰੀ ਚੱਲੀ ਹੈ ਤੇ ਇਹਨਾਂ ਖੇਡਾਂ ਵਿੱਚ ਕੁੱਲ ਦੋ ਸੌ ਛੇ ਦੇਸ਼ ਹਿੱਸਾ ਲੈ ਰਹੇ ਨੇ। ਭਾਵ ਕਿ ਇਨਸਾਨੀ ਸਰੀਰ ਵਿੱਚ ਜਿੰਨੀਆਂ ਹੱਡੀਆਂ ਹੁੰਦੀਆਂ ਨੇ, ਦੋ ਸੌ ਛੇ ਹੱਡੀਆਂ ਹੁੰਦੀਆਂ ਨੇ, ਓਨੇ ਦੇਸ਼ ਪੈਰਿਸ ਉਲੰਪਿਕ ਖੇਡਾਂ ਵਿੱਚ ਹਿੱਸਾ ਲੈ ਰਹੇ ਨੇ। ਤੇ ਦੋ ਸੌ ਛੇ ਦੇਸ਼ਾਂ ਦੇ ਕੁੱਲ ਦਸ ਹਜ਼ਾਰ ਸੱਤ ਸੌ ਚੌਦਾਂ ਖਿਡਾਰੀ ਤੇ ਕੁਝ ਰਾਖਵੇਂ ਖਿਡਾਰੀ ਵੀ ਨਾਲ ਹੁੰਦੇ ਨੇ, ਉਹ ਆਪਣੇ ਦੇਸ਼ ਦੀ ਪ੍ਰਤੀਨਿਧਤਾ ਕਰਨਗੇ। ਕੁੱਲ ਮਿਲਾ ਕੇ ਬੱਤੀ ਖੇਡਾਂ ਨੇ ਜਿਨ੍ਹਾਂ ਦੀਆਂ ਤਿੰਨ ਸੌ ਉਨੱਤੀ ਵੰਨਗੀਆਂ ਯਾਨੀ ਕਿ ਤਿੰਨ ਸੌ ਉਨੱਤੀ ਇਵੈਂਟ ਹੋਣੇ ਨੇ। ਇੱਕ ਖੇਡ ਦੇ ਦੋ ਜਾਂ ਦੋ ਤੋਂ ਜ਼ਿਆਦਾ ਇਵੈਂਟ ਵੀ ਹੁੰਦੇ ਨੇ। ਅਤੇ ਇਹਨਾਂ ਖੇਡਾਂ ਦਾ ਆਗਾਜ਼ ਛੱਬੀ ਜੁਲਾਈ ਤੋਂ ਹੋਣ ਤੋਂ ਬਾਅਦ ਗਿਆਰਾਂ ਅਗਸਤ ਤੱਕ ਇਹ ਖੇਡਾਂ ਚੱਲਣੀਆਂ ਨੇ। ਖੂਬ ਰੌਣਕ ਜਿਹੜੀ ਹੈ ਗਿਆਰਾਂ ਅਗਸਤ ਤੱਕ ਲੱਗੀ ਰਹਿਣੀ ਹੈ ਤੇ ਰੋਜ਼ਾਨਾ ਜਿਹੜੇ ਨੇ ਮੁਕਾਬਲੇ ਹੋਣੇ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਯਾਨੀ ਕਿ ਪੈਰਿਸ ਦੇ ਸਵੇਰ ਦੇ ਸ਼ਮ- ਸਮੇਂ ਤੋਂ ਲੈ ਕੇ ਸ਼ਾਮ ਤੱਕ ਲਗਾਤਾਰ ਮੁਕਾਬਲੇ ਚੱਲਣੇ ਨੇ ਤੇ ਇੱਕ ਤੋਂ ਬਾਅਦ ਇੱਕ ਨਾਲੋਂ ਨਾਲ ਇੱਕੋ ਵੇਲੇ ਵੀ ਕਈ ਮੁਕਾਬਲੇ ਜਿਹੜੇ ਨੇ ਉਹ ਚੱਲਦੇ ਰਹਿਣੇ ਨੇ। ਸੋ ਵਾਕਈ ਖੇਡਾਂ ਦਾ ਇਹ ਮਹਾਕੁੰਭ ਹੈ ਤੇ ਇਹਦੇ ਵਿੱਚ ਹਰ ਕਿਸਮ ਦੀ ਖੇਡ ਤੁਹਾਨੂੰ ਵਿਖਾਈ ਦੇਵੇਗੀ ਜੋ ਆਮ ਤੌਰ ਤੇ ਉਲੰਪਿਕ ਵਿੱਚ ਹੁੰਦੀ ਹੈ। ਐਤਕੀ ਇੱਕ ਨਵੀਂ ਖੇਡ ਨੂੰ ਵੀ ਉਲੰਪਿਕ ਵਿੱਚ ਸ਼ਾਮਲ ਕੀਤਾ ਗਿਆ ਜਿਹਦਾ ਨਾਂ ਹੈ ਬ੍ਰੇਕਿੰਗ। ਬ੍ਰੇਕ ਡਾਂਸ ਵਰਗੀ ਇਹ ਇੱਕ ਵੰਨਗੀ ਹੈ ਜਿਹਦੇ ਵਿੱਚ ਸੰਗੀਤ ਦੀ ਤਾਲ ਉੱਤੇ ਪੇਸ਼ਕਾਰੀ ਦਿੱਤੀ ਜਾਂਦੀ ਹੈ ਤੇ ਮੂਹਰੇ ਬੈਠੇ ਜੱਜ ਉਸ ਪੇਸ਼ਕਾਰੀ ਨੂੰ ਵੇਖ ਕੇ ਨੰਬਰ ਦਿੰਦੇ ਨੇ, ਅੰਕ ਦਿੰਦੇ ਨੇ। ਇਸ ਖੇਡ ਨੂੰ ਤੁਸੀਂ ਪਿਛਲੀਆਂ ਏਸ਼ੀਅਨ ਖੇਡਾਂ ਦੇ ਵਿੱਚ ਜ਼ਰੂਰ ਵੇਖਿਆ ਹੋਵੇਗਾ ਕਿਉਂਕਿ ਉੱਥੇ ਵੀ ਨਜ਼ਰ ਆਈ ਸੀ। ਇਸ ਤੋਂ ਇਲਾਵਾ skate boarding, three by three basketball ਅਤੇ ਸਰਫਿੰਗ, ਇਹ ਤਿੰਨ ਖੇਡਾਂ ਅਜਿਹੀਆਂ ਨੇ ਜੋ ਪਿਛਲੀ ਵਾਰ ਯਾਨੀ ਕਿ ਸਾਲ ਵੀਹ ਸੌ ਇੱਕੀ ਦੀਆਂ ਉਲੰਪਿਕ ਖੇਡਾਂ ਵਿੱਚ ਪਹਿਲੀ ਵਾਰ ਸ਼ਾਮਲ ਕੀਤੀਆਂ ਗਈਆਂ ਸੀ ਤੇ ਐਤਕੀ ਵੀ ਇਹ ਬਰਕਰਾਰ ਨੇ, ਐਤਕੀ ਵੀ ਇਹ ਸ਼ਾਮਲ ਹੋਣਗੀਆਂ। ਸੋ ਇਸ ਤਰੀਕੇ ਨਾਲ ਅਠਾਈ ਰਵਾਇਤੀ ਖੇਡਾਂ ਨੇ, ਇੱਕ ਨਵੀਂ ਖੇਡ ਹੈ ਤੇ ਤਿੰਨ ਉਹ ਨੇ ਜਿਨ੍ਹਾਂ ਨੂੰ ਬਰਕਰਾਰ ਰੱਖਿਆ ਗਿਆ ਪਿਛਲੀ ਵਾਰ ਪਹਿਲੀ ਵਾਰ ਨਜ਼ਰ ਆਉਣ ਤੋਂ ਬਾਅਦ। ਪੈਰਿਸ ਸ਼ਹਿਰ ਦੀ ਗੱਲ ਕਰੀਏ ਤਾਂ ਸਾਲ ਦੋ ਹਜ਼ਾਰ ਸਤਾਰਾਂ ਵਿੱਚ ਯਾਨੀ ਕਿ ਅੱਜ ਤੋਂ ਸੱਤ ਸਾਲ ਪਹਿਲਾਂ ਪੈਰਿਸ ਨੂੰ ਇਸ ਗੱਲ ਦੀ ਪੁਸ਼ਟੀ ਹੋ ਗਈ ਸੀ ਕਿ ਉਲੰਪਿਕ ਖੇਡਾਂ ਉੱਥੇ ਹੀ ਹੋਣਗੀਆਂ ਤੇ ਕਈ ਹੋਰ ਸ਼ਹਿਰਾਂ ਦੇ ਨਾਲ ਮੁਕਾਬਲਾ ਤੇ ਚੁਣੌਤੀ ਤੋਂ ਬਾਅਦ ਪੈਰਿਸ ਨੂੰ ਉਲੰਪਿਕ ਖੇਡਾਂ ਦੀ ਮੇਜ਼ਬਾਨੀ ਕਰਨ ਦਾ ਮਾਣ ਹਾਸਲ ਹੋਇਆ।
ਕਈ ਉੱਘੇ ਸ਼ਹਿਰ ਜਿਵੇਂ ਕਿ ਜਰਮਨੀ ਦਾ ਹੈਮਬਰਗ, ਅਮਰੀਕਾ ਦਾ ਬੋਸਟਨ, ਲਾਸ ਐਂਜਲਸ, ਇਟਲੀ ਦਾ ਰੋਮ, ਹੰਗਰੀ ਦੀ ਬੁਡਾਪੈਸਟ, ਇਸੇ ਤਰ੍ਹਾਂ ਇਹਨਾਂ ਸ਼ਹਿਰਾਂ ਦੇ ਨਾਲ ਮੁਕਾਬਲਾ ਹੋਇਆ ਅਤੇ ਪੈਰਿਸ ਨੇ ਮੇਜ਼ਬਾਨੀ ਹਾਸਲ ਕੀਤੀ। ਅਤੇ ਪੈਰਿਸ ਸ਼ਹਿਰ ਦੀ ਮੇਜ਼ਬਾਨੀ ਬਾਰੇ ਤੁਹਾਨੂੰ ਦੱਸੀਏ ਤਾਂ ਸੌ ਸਾਲਾਂ ਦੇ ਵਕਫੇ ਬਾਅਦ ਪੈਰਿਸ ਨੂੰ ਉਲੰਪਿਕ ਖੇਡਾਂ ਦੀ ਮੇਜ਼ਬਾਨੀ ਮਿਲੀ ਹੈ। ਇਸ ਤੋਂ ਪਹਿਲਾਂ ਸੰਨ ਉੱਨੀ ਸੌ ਚੌਵੀ ਵਿੱਚ ਪੈਰਿਸ ਵਿਖੇ ਉਲੰਪਿਕ ਖੇਡਾਂ ਹੋਈਆਂ ਸੀ ਅਤੇ ਹੁਣ ਸੌ ਸਾਲ ਬਾਅਦ ਵੀਹ ਸੌ ਚੌਵੀ ਵਿੱਚ ਇੱਕ ਵਾਰ ਫੇਰ ਉਲੰਪਿਕ ਖੇਡਾਂ ਪੈਰਿਸ ਵਿੱਚ ਵਾਪਸ ਆਈਆਂ ਨੇ। ਉਸ ਤੋਂ ਪਿੱਛੇ ਜਾਈਏ ਤਾਂ ਪੈਰਿਸ ਨੇ ਸੰਨ ਉੱਨੀ ਸੌ ਵਿੱਚ ਵੀ ਉਲੰਪਿਕ ਖੇਡਾਂ ਦੀ ਮੇਜ਼ਬਾਨੀ ਕੀਤੀ ਸੀ। ਸੋ ਐਤਕੀ ਤੀਜੀ ਵਾਰ ਪੈਰਿਸ ਉਲੰਪਿਕ ਖੇਡਾਂ ਦੀ ਮੇਜ਼ਬਾਨੀ ਕਰ ਰਿਹਾ ਹੈ ਤੇ ਅਜਿਹਾ ਕਰਦੇ ਹੋਏ ਪੈਰਿਸ ਨੇ ਇੱਕ ਇਤਿਹਾਸ ਇਹ ਵੀ ਰਚ ਦਿੱਤਾ ਹੈ ਕਿ ਇੰਗਲੈਂਡ ਦੀ ਰਾਜਧਾਨੀ ਲੰਡਨ ਤੋਂ ਬਾਅਦ ਪੈਰਿਸ ਦੁਨੀਆ ਦਾ ਦੂਜਾ ਅਜਿਹਾ ਸ਼ਹਿਰ ਬਣ ਗਿਆ ਹੈ ਜਿਸ ਨੇ ਤੀਜੀ ਵਾਰ ਉਲੰਪਿਕ ਖੇਡਾਂ ਦੀ ਮੇਜ਼ਬਾਨੀ ਕੀਤੀ ਹੈ। ਲੰਡਨ ਦੁਨੀਆ ਦਾ ਪਹਿਲਾ ਸ਼ਹਿਰ ਹੈ ਜਿਸ ਨੇ ਤਿੰਨ ਵਾਰ ਉਲੰਪਿਕ ਖੇਡਾਂ ਦੀ ਮੇਜ਼ਬਾਨੀ ਕੀਤੀ ਹੋਈ ਹੈ। ਸੋ ਪੈਰਿਸ ਵੀ ਇਸੇ ਸੂਚੀ ਵਿੱਚ ਸ਼ਾਮਲ ਹੋ ਗਿਆ। ਤੇ ਦਿਲਚਸਪ ਗੱਲ ਇਹ ਹੈ ਕਿ ਅਗਲਾ ਜਿਹੜਾ ਮੇਜ਼ਬਾਨ ਹੋਣਾ ਹੈ ਸਾਲ ਵੀਹ ਸੌ ਅਠਾਈ ਦਾ, ਲਾਸ ਐਂਜਲਸ, ਉਹ ਵੀ ਦੋ ਵਾਰ ਮੇਜ਼ਬਾਨੀ ਕਰ ਚੁੱਕਾ ਤੇ ਉਹਨੇ ਵੀ ਜਦੋਂ ਮੇਜ਼ਬਾਨੀ ਕਰ ਲਈ ਤਾਂ ਉਸਨੇ ਵੀ ਇਸ ਸੂਚੀ ਵਿੱਚ ਸ਼ਾਮਲ ਹੋ ਜਾਣਾ ਹੈ। ਸੋ ਪੈਰਿਸ ਇਹਨਾਂ ਖੇਡਾਂ ਦਾ ਪ੍ਰਮੁੱਖ ਮੇਜ਼ਬਾਨ ਹੈ ਜਿੱਥੇ ਜ਼ਿਆਦਾਤਰ ਮੁਕਾਬਲੇ ਹੋਣੇ ਨੇ। ਇਸ ਤੋਂ ਇਲਾਵਾ ਸੋਲਾਂ ਹੋਰ ਕੇਂਦਰ ਵੀ ਸਥਾਪਿਤ ਕੀਤੇ ਗਏ ਨੇ ਫਰਾਂਸ ਦੇ ਆਸ-ਪਾਸ, ਪੈਰਿਸ ਦੇ ਆਸ-ਪਾਸ, ਉਸੇ ਖੇਤਰ ਵਿੱਚ ਜਿੱਥੇ ਮੁਕਾਬਲੇ ਹੋਣੇ ਨੇ। ਕੁੱਲ ਮਿਲਾ ਕੇ ਇਕਤਾਲੀ ਕੇਂਦਰ ਅਤੇ ਸਟੇਡੀਅਮ ਤਿਆਰ ਕੀਤੇ ਗਏ ਨੇ। ਬਹੁਤੇ ਪਹਿਲਾਂ ਹੀ ਬਣੇ ਹੋਏ ਸੀ, ਕੁਝ ਰੈਨੋਵੇਟ ਕੀਤੇ ਗਏ ਨੇ, ਭਾਵ ਕਿ ਉਹਨਾਂ ਵਿੱਚ ਕੁਝ ਹੋਰ ਵਾਧਾ ਕੀਤਾ ਗਿਆ ਹੈ ਢਾਂਚੇ ਵਿੱਚ, ਤੇ ਕਈ ਆਰਜ਼ੀ ਕੇਂਦਰ ਵੀ ਬਣਾਏ ਗਏ ਨੇ ਜਿੱਥੇ ਬਹੁਤ ਸਾਰੀਆਂ ਖੇਡਾਂ ਅਤੇ ਮੁਕਾਬਲੇ ਹੋਣਗੇ। ਕਈ ਖੁੱਲ੍ਹੇ ਅਸਮਾਨ ਹੇਠਾਂ ਮੁਕਾਬਲੇ ਹੋਣਗੇ ਤੇ ਕਈ ਇਨਡੋਰ, ਭਾਵ ਕਿ ਛੱਤ ਵਾਲੇ ਸਟੇਡੀਅਮ ਜਾਂ ਐਰੀਨਾ ਦੇ ਅੰਦਰ ਹੋਣਗੇ। ਫਰਾਂਸ ਦੇ ਵੱਡੇ ਸਟੇਡੀਅਮ ਜਿਵੇਂ ਕਿ ਸਟਾਡੇ ਡੇ ਫਰਾਂਸ ਅਤੇ ਪਾਰਕ ਡੇ ਪ੍ਰਿੰਸਸ ਦੀ ਵੀ ਵਰਤੋਂ ਹੋਵੇਗੀ ਇਹਨਾਂ ਖੇਡਾਂ ਦੇ ਆਯੋਜਨ ਅਤੇ ਮੁਕਾਬਲਿਆਂ ਦੌਰਾਨ। ਵੱਡਾ ਖਰਚਾ ਹੁੰਦਾ ਉਲੰਪਿਕ ਖੇਡਾਂ ਉੱਪਰ, ਐਤਕੀ ਵੀ ਵੱਡਾ ਖਰਚਾ ਹੋਇਆ, ਨੌਂ ਬਿਲੀਅਨ ਯੂਰੋ ਦੀ ਰਕਮ ਜਿਹੜੀ ਹੈ ਉਹ ਤਿਆਰੀ ਦੇ ਉੱਪਰ ਲੱਗੀ ਹੈ। ਤੇ ਇਸ ਤਰ੍ਹਾਂ ਸਾਰੀ ਦੁਨੀਆ ਦੀ ਨਜ਼ਰਾਂ ਹੁਣ ਪੈਰਿਸ ਵੱਲ ਲੱਗੀਆਂ ਹੋਈਆਂ ਨੇ, ਉਲੰਪਿਕ ਖੇਡਾਂ ਕਿਉਂਕਿ ਸ਼ੁਰੂ ਹੋ ਚੁੱਕੀਆਂ ਨੇ ਅਧਿਕਾਰਤ ਤੌਰ ਉੱਤੇ।
ਅਤੇ ਉਦਘਾਟਨੀ ਸਮਾਗਮ ਤੋਂ ਪਹਿਲਾਂ ਹੀ ਕਈ ਖੇਡਾਂ ਚੱਲ ਪਈਆਂ ਸੀ, ਜਿਵੇਂ ਕਿ football, handball, rugby, sevens rugby ਜਿਹਨੂੰ ਐਤਕੀ ਕਿਹਾ ਜਾ ਰਿਹਾ, ਤੇ ਤੀਰਅੰਦਾਜ਼ੀ, ਆਰਚਰੀ। ਇਹਨਾਂ ਦੇ ਮੁਕਾਬਲੇ ਉਦਘਾਟਨੀ ਸਮਾਗਮ ਤੋਂ ਵੀ ਪਹਿਲਾਂ ਹੀ ਚੱਲ ਪਏ ਸੀ, ਕਿਉਂਕਿ ਖੇਡਾਂ ਇੰਨੀਆਂ ਜ਼ਿਆਦਾ ਨੇ ਕਿ ਕੁਝ ਮੁਕਾਬਲੇ ਜਿਨ੍ਹਾਂ ਵਿੱਚ ਮੈਚ ਜ਼ਿਆਦਾ ਹੁੰਦੇ ਨੇ, ਟੀਮਾਂ ਜ਼ਿਆਦਾ ਨੇ, ਉਹਨਾਂ ਨੂੰ ਉਦਘਾਟਨੀ ਸਮਾਗਮ ਤੋਂ ਪਹਿਲਾਂ ਹੀ ਸ਼ੁਰੂ ਕੀਤਾ ਗਿਆ ਟੀਮ ਮੁਕਾਬਲਿਆਂ ਨੂੰ। ਸੋ ਇਹ ਮੁਕਾਬਲੇ ਪਹਿਲਾਂ ਹੀ ਸ਼ੁਰੂ ਹੋ ਗਏ ਸੀ। ਬਾਕੀ ਸਾਰੇ ਮੁਕਾਬਲੇ ਵੀ ਹੁਣ ਚੱਲ ਪਏ ਨੇ। ਅੱਜ ਤੇ ਆਉਂਦੇ ਦਿਨਾਂ ਦੌਰਾਨ ਤੁਸੀਂ ਵੇਖੋਗੇ ਕਿ ਕਿਵੇਂ ਮੁਕਾਬਲੇ ਜਿਹੜੇ ਨੇ ਉਹ ਜ਼ੋਰ ਫੜਦੇ ਨੇ। ਪੈਰਿਸ ਉਲੰਪਿਕ ਖੇਡਾਂ ਦੀ ਗੱਲ ਕਰਦੇ ਹੋਏ ਨਾਲ ਦੀ ਨਾਲ ਇਤਿਹਾਸ ਦੀ ਵੀ ਗੱਲ ਕਰਨੀ ਬਣਦੀ ਹੈ ਕਿ ਕਿਹੜੇ ਦੇਸ਼ ਇਸ ਖੇਡ ਮਹਾਕੁੰਭ ਵਿੱਚ ਹੁਣ ਤੱਕ ਸਭ ਤੋਂ ਜ਼ਿਆਦਾ ਸਫਲ ਨਜ਼ਰ ਆਉਂਦੇ ਨੇ। ਓਲੰਪਿਕ ਖੇਡਾਂ ਦਾ ਜੇਕਰ ਆਪਾਂ ਇਤਿਹਾਸ ਵੇਖੀਏ ਤਾਂ ਇਹਨਾਂ ਦਾ ਆਗਾਜ਼, ਜਾਂ ਕਹਿ ਲਓ ਕਿ ਆਧੁਨਿਕ ਖੇਡਾਂ ਦਾ ਆਗਾਜ਼ ਅਠਾਰਾਂ ਸੌ ਛਿਆਨਵੇਂ ਤੋਂ ਸ਼ੁਰੂ ਹੋਇਆ। ਗ੍ਰੀਸ ਯਾਨੀ ਕਿ ਯੂਨਾਨ ਦੇਸ਼ ਦੇ ਐਥਨਸ ਤੋਂ ਓਲੰਪਿਕ ਖੇਡਾਂ ਆਧੁਨਿਕ ਰੂਪ ਵਿੱਚ ਚੱਲਣੀਆਂ ਸ਼ੁਰੂ ਹੋਈਆਂ ਤੇ ਇਹਨਾਂ ਰਾਹੀਂ ਖੇਡਾਂ ਦੇ ਨਾਲ ਨਾਲ ਬਰਾਬਰਤਾ ਅਤੇ ਸਭ ਨੂੰ ਅੱਗੇ ਵਧਣ ਦਾ ਵੀ ਹੋਕਾ ਦਿੱਤਾ ਜਾਂਦਾ ਹੈ। ਓਲੰਪਿਕ ਖੇਡਾਂ ਦਾ ਲੋਗੋ ਤੁਸੀਂ ਵੇਖਿਆ ਹੋਵੇਗਾ, ਪੰਜ ਗੋਲੇ ਵੇਖੇ ਹੋਣਗੇ, ਜਿਨ੍ਹਾਂ ਦਾ ਪ੍ਰਮੁੱਖ ਜਿਹੜਾ ਇੱਕ ਸੰਕੇਤ ਹੈ ਉਹ ਦੁਨੀਆ ਦੇ ਪੰਜ ਮਹਾਂਦੀਪਾਂ ਵੱਲ ਹੈ। ਹਾਲਾਂਕਿ ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਸਾਰੇ ਮਹਾਂਦੀਪਾਂ ਵਿੱਚ ਏਸ਼ੀਆ ਜਿਹੜਾ ਇੱਕੋ ਇੱਕ ਅਜਿਹਾ ਮਹਾਂਦੀਪ ਹੈ ਜਿੱਥੇ ਓਲੰਪਿਕ ਖੇਡਾਂ ਬੜੇ ਵੱਡੇ ਪੱਧਰ ਉੱਤੇ ਹੋਈਆਂ ਨੇ। ਯੂਰਪ ਵਿੱਚ ਵੀ ਹੋਈਆਂ ਨੇ, ਅਮਰੀਕਾ ਵਾਲੇ ਪਾਸੇ ਵੀ ਹੋ ਚੁੱਕੀਆਂ ਨੇ, ਦੱਖਣੀ ਅਮਰੀਕਾ ਵੱਲ ਵੀ ਅਤੇ ਉੱਤਰੀ ਅਮਰੀਕਾ ਵਿੱਚ ਵੀ ਖੇਡਾਂ ਜਿਹੜੀਆਂ ਨੇ ਉਹ ਹੋ ਚੁੱਕੀਆਂ ਨੇ। ਅਫਰੀਕਾ ਅਫਰੀਕਾ ਇੱਕੋ ਇੱਕ ਅਜਿਹਾ ਮਹਾਂਦੀਪ ਹੈ ਜਿੱਥੇ ਓਲੰਪਿਕ ਖੇਡਾਂ ਹਾਲੇ ਤੱਕ ਨਹੀਂ ਹੋਈਆਂ, ਮੇਜ਼ਬਾਨੀ ਉੱਥੇ ਨਹੀਂ ਮਿਲੀ, ਪਰ ਸੰਭਾਵਨਾ ਹੈ ਕਿ ਜਲਦੀ ਹੀ ਉੱਧਰ ਵੀ ਓਲੰਪਿਕ ਖੇਡਾਂ ਹੋਣਗੀਆਂ। ਉੱਥੋਂ ਦਾ ਗਰਮ ਤਾਪਮਾਨ ਇੱਕ ਵੱਡਾ ਕਾਰਨ ਬਣਦਾ ਰਿਹਾ ਹੁਣ ਤੱਕ ਖੇਡਾਂ ਉੱਥੇ ਨਾ ਹੋਣ ਸੰਬੰਧੀ। ਖੈਰ, ਜੇਕਰ ਓਲੰਪਿਕ ਖੇਡਾਂ ਦੇ ਸਭ ਤੋਂ ਸਫਲ ਦੇਸ਼ਾਂ ਦੀ ਗੱਲ ਕਰੀਏ ਤਾਂ ਉਸ ਵਿੱਚ ਪ੍ਰਮੁੱਖ ਨਾਂ ਉੱਭਰ ਕੇ ਸਾਹਮਣੇ ਆਵੇਗਾ ਅਮਰੀਕਾ ਦਾ, ਜਿਸ ਨੇ ਹੁਣ ਤਾਈਂ ਓਲੰਪਿਕ ਖੇਡਾਂ ਵਿੱਚ ਸਭ ਤੋਂ ਜ਼ਿਆਦਾ ਮੈਡਲ ਜਿੱਤੇ ਨੇ। ਇਹ ਰਿਕਾਰਡ ਅਮਰੀਕਾ ਦੇ ਨਾਂ ਬੋਲਦਾ ਹੈ। ਇਸ ਤੋਂ ਬਾਅਦ ਦੂਜੇ ਨੰਬਰ ਉੱਤੇ ਆਉਂਦਾ ਸਾਬਕਾ ਦੇਸ਼ ਸੋਵੀਅਤ ਯੂਨੀਅਨ, ਜੋ ਕਿ ਹੁਣ ਰੂਸ ਦੇ ਰੂਪ ਵਿੱਚ ਵਿਚਰਦਾ ਹੈ। ਉਹ ਓਲੰਪਿਕ ਇਤਿਹਾਸ ਦਾ ਦੂਜਾ ਸਭ ਤੋਂ ਸਫਲ ਦੇਸ਼ ਹੈ। ਅਤੇ ਤੀਜੇ ਨੰਬਰ ਉੱਤੇ ਆਉਂਦਾ ਹੈ ਜਰਮਨੀ, ਜਿਸ ਨੇ ਮੈਡਲ ਜਿੱਤਣ ਵਿੱਚ ਇਤਿਹਾਸ ਵਿੱਚ ਤੀਜਾ ਸਥਾਨ ਆਪਣਾ ਬਣਾਇਆ ਹੋਇਆ।
ਇਤਿਹਾਸ ਦੀ ਜੇਕਰ ਤੁਹਾਨੂੰ ਥੋੜ੍ਹੀ ਹੋਰ ਗੱਲ ਦੱਸੀਏ ਤਾਂ ਤਿੰਨ ਮੌਕੇ ਅਜਿਹੇ ਆਏ ਨੇ ਜਦੋਂ ਓਲੰਪਿਕ ਖੇਡਾਂ ਆਪਣੇ ਤੈਅ ਸਮੇਂ 'ਤੇ ਨਹੀਂ ਹੋਈਆਂ ਜਾਂ ਪਛੜ ਗਈਆਂ ਜਾਂ ਉਹਨਾਂ ਵਿੱਚ ਨਾਗਾ ਪਿਆ। ਪਹਿਲਾ ਸੀ ਜਦੋਂ ਵਿਸ਼ਵ ਯੁੱਧ ਪਹਿਲਾ ਲੱਗਾ ਸੀ, ਉਦੋਂ ਓਲੰਪਿਕ ਖੇਡਾਂ ਨਹੀਂ ਸੀ ਹੋਈਆਂ। ਇਸ ਤੋਂ ਬਾਅਦ ਦੂਜੇ ਵਿਸ਼ਵ ਯੁੱਧ ਦੌਰਾਨ ਇੱਕ ਵਾਰ ਫਿਰ ਓਲੰਪਿਕ ਖੇਡਾਂ ਦਾ ਨਾਗਾ ਪਿਆ ਸੀ। ਅਤੇ ਤੀਜਾ ਮੌਕਾ ਉਦੋਂ ਆਇਆ ਜਦੋਂ ਕਰੋਨਾ ਆਇਆ ਸੀ ਸਾਲ ਵੀਹ ਸੌ ਵੀਹ ਵਿੱਚ, ਤੇ ਜਿਵੇਂ ਕਿ ਆਪਾਂ ਪਹਿਲਾਂ ਜ਼ਿਕਰ ਕੀਤਾ, ਉਦੋਂ ਖੇਡਾਂ ਇੱਕ ਸਾਲ ਦੀ ਦੇਰੀ ਨਾਲ ਪਛੜ ਕੇ ਸਾਲ ਵੀਹ ਸੌ ਇੱਕੀ ਵਿੱਚ ਹੋਈਆਂ ਸਨ ਟੋਕੀਓ ਵਿਖੇ। ਐਤਕੀ ਦੇ ਓਲੰਪਿਕ ਖੇਡਾਂ ਸੰਬੰਧੀ ਕੁਝ ਦਿਲਚਸਪ ਪਹਿਲੂ ਇਹ ਵੀ ਨੇ ਕਿ ਐਤਕੀ ਔਰਤਾਂ ਦੀ ਹਿੱਸੇਦਾਰੀ ਕਾਫੀ ਜ਼ਿਆਦਾ ਨਜ਼ਰ ਆ ਰਹੀ ਹੈ ਓਲੰਪਿਕ ਖੇਡਾਂ ਵਿੱਚ। ਔਰਤ ਐਥਲੀਟਾਂ ਦੀ ਕਾਫੀ ਵੱਡੀ ਹਿੱਸੇਦਾਰੀ ਤੁਹਾਨੂੰ ਐਤਕੀ ਵਿਖਾਈ ਦੇਵੇਗੀ। ਚੁਤਾਲੀ ਹਜ਼ਾਰ ਪੰਜ ਸੌ ਵਲੰਟੀਅਰ ਜਿਹੜੇ ਨੇ ਉਹ ਪੈਰਿਸ ਓਲੰਪਿਕ ਖੇਡਾਂ ਦੇ ਪ੍ਰਬੰਧ ਵਿੱਚ ਆਪਣਾ ਯੋਗਦਾਨ ਪਾਉਣਗੇ। ਇਸ ਤੋਂ ਇਲਾਵਾ ਐਤਕੀ ਜਿਹੜੇ ਮੈਡਲ ਦਿੱਤੇ ਜਾਣੇ ਨੇ ਮੈਡਲ ਜੇਤੂ ਐਥਲੀਟਾਂ ਨੂੰ, ਉਹ ਵੀ ਵਿਸ਼ੇਸ਼ ਹੋਣਗੇ, ਕਿਉਂਕਿ ਉਹਨਾਂ ਨੂੰ ਬਣਾਉਣ ਲੱਗਿਆਂ ਫਰਾਂਸ ਦੇ ਪ੍ਰਸਿੱਧ ਆਈਫਲ ਟਾਵਰ ਦਾ ਜੋ ਪਹਿਲਾ ਨਿਰਮਾਣ ਹੋਇਆ ਸੀ, ਸਭ ਤੋਂ ਪਹਿਲਾ ਨਿਰਮਾਣ, ਉਹਦੇ ਵਿੱਚ ਜੋ ਲੋਹਾ ਅਤੇ ਜੋ ਧਾਤੂ ਵਰਤੇ ਗਏ ਸੀ ਮੈਡਲਾਂ ਨੂੰ ਬਣਾਉਣ ਲੱਗਿਆਂ ਉਹਨਾਂ ਦੀ ਵੀ ਵਰਤੋਂ ਕੀਤੀ ਗਈ ਹੈ। ਸੋ ਐਤਕੀ ਜਿਹੜੇ ਖਿਡਾਰੀ ਮੈਡਲ ਜਿੱਤਣਗੇ ਉਹਨਾਂ ਲਈ ਉਹ ਮੈਡਲ ਵਿਸ਼ੇਸ਼ ਅਹਿਮੀਅਤ ਵਾਲੇ ਹੋਣਗੇ, ਇਤਿਹਾਸਕ ਮਹੱਤਤਾ ਵਾਲੇ ਹੋਣਗੇ। ਇਹ ਗੱਲ ਵੀ ਐਤਕੀ ਦੀਆਂ ਖੇਡਾਂ ਵਿੱਚ ਇੱਕ ਪ੍ਰਮੁੱਖ ਗੱਲ ਵਜੋਂ ਉੱਭਰਦੀ ਹੈ। ਅਤੇ ਬਹੁਤ ਸਾਰੀਆਂ ਨਜ਼ਰਾਂ ਇਸ ਗੱਲ ਵੱਲ ਵੀ ਲੱਗੀਆਂ ਹੋਣਗੀਆਂ ਕਿ ਐਤਕੀ ਕਿੰਨੇ ਰਿਕਾਰਡ ਬਣਦੇ ਨੇ, ਕਿਉਂਕਿ ਹਰ ਵਾਰ ਓਲੰਪਿਕ ਖੇਡਾਂ ਵਿੱਚ ਵਰਲਡ ਰਿਕਾਰਡ, ਓਲੰਪਿਕ ਰਿਕਾਰਡ ਟੁੱਟਦੇ ਨੇ, ਨਵੇਂ ਸਿਰਿਓਂ ਬਣਦੇ ਨੇ। ਐਤਕੀ ਕਿੰਨੇ ਰਿਕਾਰਡ ਬਣਨਗੇ ਇਹ ਵੀ ਵੇਖਣਾ ਹੋਵੇਗਾ, ਕਿਉਂਕਿ ਪਿਛਲੀਆਂ ਦੋਵਾਂ ਖੇਡਾਂ ਦੇ ਰੁਝਾਨ ਇਹ ਦੱਸਦੇ ਨੇ ਕਿ ਹਰ ਵਾਰ ਓਲੰਪਿਕ ਦੌਰਾਨ ਨਵੇਂ ਰਿਕਾਰਡ ਬਣਦੇ ਨੇ। ਇਸ ਤੋਂ ਬਾਅਦ ਹੁਣ ਆਉਂਦੇ ਹਾਂ ਭਾਰਤ ਵੱਲ। ਸਾਡੇ ਭਾਰਤ ਦੇਸ਼ ਦਾ ਕਿਹੋ ਜਿਹਾ ਪ੍ਰਦਰਸ਼ਨ ਐਤਕੀ ਰਹਿਣ ਦੀ ਸੰਭਾਵਨਾ ਹੈ? ਪਿਛਲੀ ਵਾਰ ਦੀਆਂ ਖੇਡਾਂ ਵਿੱਚ, ਯਾਨੀ ਕਿ ਸਾਲ ਵੀਹ ਸੌ ਵੀਹ ਦੀਆਂ ਇੱਕੀ ਵਿੱਚ ਹੋਈਆਂ ਓਲੰਪਿਕ ਖੇਡਾਂ, ਟੋਕੀਓ ਓਲੰਪਿਕ ਖੇਡਾਂ ਵਿੱਚ ਭਾਰਤ ਨੇ ਇੱਕ ਸੋਨੇ ਦਾ, ਦੋ ਚਾਂਦੀ ਦੇ ਅਤੇ ਚਾਰ ਕਾਂਸੀ ਦੇ ਮੈਡਲ ਜਿੱਤੇ ਸਨ ਤੇ ਕੁੱਲ ਮਿਲਾ ਕੇ ਭਾਰਤ ਨੂੰ ਸੱਤ ਮੈਡਲ ਆਏ ਸੀ। ਐਤਕੀ ਸੰਭਾਵਨਾ ਨਜ਼ਰ ਆਉਂਦੀ ਕਿ ਭਾਰਤ ਦੇ ਮੈਡਲ ਉਸ ਤੋਂ ਜ਼ਿਆਦਾ ਹੋ ਸਕਦੇ ਨੇ। ਸਭ ਤੋਂ ਵੱਡੀ ਜੇਕਰ ਆਪਾਂ ਗੱਲ ਕਰੀਏ ਤਾਂ ਆਸ ਜਿਹੜੀ ਹੈ ਜਾਂ ਮੈਡਲ ਦੀ ਸੰਭਾਵਨਾ ਜੈਵਲਿਨ ਥਰੋ ਵਿੱਚ ਭਾਰਤ ਦੇ ਗੋਲਡਨ ਬॉय ਨੀਰਜ ਚੋਪੜਾ ਕੋਲੋਂ ਨਜ਼ਰ ਆਉਂਦੀ ਹੈ, ਜਿਹੜੇ ਜਿੱਥੇ ਵੀ ਜਾਂਦੇ ਨੇ, ਜਿਸ ਵੀ ਮੁਕਾਬਲੇ 'ਚ ਹਿੱਸਾ ਲੈਂਦੇ ਨੇ, ਜਿੱਤ ਕੇ ਆਉਂਦੇ ਨੇ, ਖਾਲੀ ਹੱਥ ਨਹੀਂ ਮੁੜਦੇ। ਨੀਰਜ ਚੋਪੜਾ ਪਿਛਲੇ ਮਹੀਨਿਆਂ ਦੌਰਾਨ ਹੋਈ ਡਾਇਮੰਡ ਲੀਗ ਵਿੱਚ ਵਧੀਆ ਪ੍ਰਦਰਸ਼ਨ ਕਰ ਚੁੱਕੇ ਨੇ, ਸੋ ਉਹਨਾਂ ਕੋਲੋਂ ਇੱਕ ਵਾਰ ਫਿਰ ਮੈਡਲ ਦੀ ਆਸ ਹੈ। ਪਿਛਲੀਆਂ ਖੇਡਾਂ ਵਿੱਚ ਉਹਨਾਂ ਨੇ ਸਤਾਸੀ ਦਸ਼ਮਲਵ ਪੰਜ ਅੱਠ ਮੀਟਰ ਦਾ ਨੇਜ਼ਾ ਸੁੱਟ ਕੇ ਸੋਨੇ ਦਾ ਮੈਡਲ ਜਿੱਤਿਆ ਸੀ। ਐਤਕੀ ਫੇਰ ਉਹਨਾਂ ਕੋਲੋਂ ਮੈਡਲ ਦੀ ਆਸ ਕੀਤੀ ਜਾ ਰਹੀ ਹੈ। ਇਸ ਤੋਂ ਬਾਅਦ ਗੱਲ ਭਾਰਤੀ ਹਾਕੀ ਟੀਮ ਦੀ ਵੀ ਕਰਨੀ ਬਣਦੀ ਹੈ। ਭਾਰਤ ਦੀ ਕੌਮੀ ਖੇਡ ਹਾਕੀ, ਜਿਸ ਨੇ ਪਿਛਲੀ ਵਾਰ ਦੀਆਂ ਖੇਡਾਂ ਵਿੱਚ ਲੰਮੇ ਅਰਸੇ ਬਾਅਦ ਮੈਡਲ ਜਿੱਤਿਆ ਸੀ, ਕਾਂਸੀ ਦਾ ਮੈਡਲ ਜਿੱਤਿਆ ਸੀ। ਐਤਕੀ ਵੀ ਹਾਕੀ ਟੀਮ ਕੋਲੋਂ ਕਾਫੀ ਆਸਾਂ ਨੇ ਕਿ ਉਸ ਤੋਂ ਵੀ ਬਿਹਤਰ ਪ੍ਰਦਰਸ਼ਨ ਐਤਕੀ ਕਰੇਗੀ। ਨਾਲ ਦੀ ਨਾਲ ਨਿਸ਼ਾਨੇਬਾਜ਼ੀ ਵਿੱਚ ਭਾਰਤ ਦੇ ਨੌਜਵਾਨ ਖਿਡਾਰੀ ਪਿਛਲੇ ਲੰਮੇ ਸਮੇਂ ਤੋਂ ਖਿਤਾਬ ਜਿੱਤ ਰਹੇ ਨੇ। ਐਤਕੀ ਨਿਸ਼ਾਨੇਬਾਜ਼ੀ ਦੀ ਟੀਮ ਵਿੱਚ punjabi ਖਿਡਾਰੀ ਵੀ ਵੱਡੀ ਗਿਣਤੀ ਵਿੱਚ ਸ਼ਾਮਲ ਨੇ। ਗੱਲ ਭਾਵੇਂ ਅਰਜੁਨ ਬਬੂਟਾ ਦੀ ਹੋਵੇ, ਸਿਫਤ ਕੌਰ ਸਮਰਾ, ਅੰਜੁਮ ਮੌਦਗਿਲ, ਇਸੇ ਤਰ੍ਹਾਂ punjab ਦੇ ਹੋਰ ਵੀ ਉੱਭਰਦੇ ਨਿਸ਼ਾਨੇਬਾਜ਼ ਵਿਜੇ ਵੀਰ ਸਿੱਧੂ ਵੀ ਸ਼ਾਮਲ ਨੇ। ਐਤਕੀ ਇਸ ਮੁਕਾਬਲੇ ਵਿੱਚ ਅਰਜੁਨ ਸਿੰਘ ਚੀਮਾ, ਸੰਦੀਪ ਸਿੰਘ, ਇਹ ਸਾਰੇ ਨਿਸ਼ਾਨੇਬਾਜ਼ੀ ਦੇ ਵਿੱਚ ਭਾਰਤ ਦੇ ਲਈ ਐਤਕੀ ਜ਼ੋਰ ਅਜ਼ਮਾਈ ਕਰਨਗੇ। ਐਥਲੈਟਿਕਸ ਵਿੱਚ ਭਾਰਤ ਨੇ ਐਤਕੀ ਉਨੱਤੀ ਐਥਲੀਟ ਭੇਜੇ ਨੇ ਤੇ ਇਹਦੇ ਵਿੱਚ ਵੀ ਭਾਰਤ ਨੂੰ ਆਸਾਂ ਨੇ ਬਿਹਤਰ ਪ੍ਰਦਰਸ਼ਨ ਦੀਆਂ। ਨਿਸ਼ਾਨੇਬਾਜ਼ੀ ਦੀ ਗੱਲ ਤੁਹਾਨੂੰ ਦੁਬਾਰਾ ਦੱਸੀ ਤਾਂ ਉਹਦੇ ਵਿੱਚ ਔਰਤਾਂ ਦੀ ਗਿਣਤੀ ਪੁਰਸ਼ ਖਿਡਾਰੀਆਂ ਨਾਲੋਂ ਵੀ ਐਤਕੀ ਜ਼ਿਆਦਾ ਹੈ। ਮੁੱਕੇਬਾਜ਼ੀ ਵਿੱਚ ਨਿਖਤ ਜ਼ਰੀਨ ਅਤੇ ਲਵਲੀਨਾ ਬੋਰਗੋਹੇਨ ਕੋਲੋਂ ਵੀ ਕਾਫੀ ਆਸ ਹੈ, ਜਿਨ੍ਹਾਂ ਨੇ ਵਿਸ਼ਵ ਪੱਧਰ ਉੱਤੇ ਪਿਛਲੇ ਸਮਿਆਂ ਦੌਰਾਨ ਬਿਹਤਰੀਨ ਪ੍ਰਦਰਸ਼ਨ ਕੀਤਾ ਹੋਇਆ। ਬੈਡਮਿੰਟਨ ਖਿਡਾਰਨ ਪੀ ਵੀ ਸਿੰਧੂ ਪਿਛਲੀਆਂ ਦੋਨਾਂ ਓਲੰਪਿਕ ਵਿੱਚ ਮੈਡਲ ਜਿੱਤ ਚੁੱਕੇ ਨੇ, ਐਤਕੀ ਮੈਡਲ ਜਿੱਤਣ ਦੀ ਹੈਟ੍ਰਿਕ ਲਾਉਣ ਦੀ ਪੂਰੀ ਕੋਸ਼ਿਸ਼ ਕਰਨਗੇ। ਬੈਡਮਿੰਟਨ ਵਿੱਚ ਵੀ ਭਾਰਤ ਦੀ ਚੁਣੌਤੀ ਕਾਫੀ ਮਜ਼ਬੂਤ ਲੱਗਦੀ ਹੈ, ਸਿੰਗਲਜ਼ ਵਰਗ ਵਿੱਚ ਵੀ ਅਤੇ ਡਬਲਜ਼ ਵਰਗ ਵਿੱਚ ਵੀ। ਇਸ ਤੋਂ ਇਲਾਵਾ ਤੀਰ ਅੰਦਾਜ਼ੀ ਵਿੱਚ ਵੀ ਭਾਰਤ ਦਾ ਵਫਦ ਐਤਕੀ ਕਾਫੀ ਮਜ਼ਬੂਤ ਹੈ। ਵਿਸ਼ਵ ਕੱਪ ਅਤੇ ਵਿਸ਼ਵ ਚੈਂਪੀਅਨਸ਼ਿਪ ਵਿੱਚ ਬਿਹਤਰ ਪ੍ਰਦਰਸ਼ਨ ਕਰਨ ਮਗਰੋਂ ਹੁਣ ਤੀਰ ਅੰਦਾਜ਼ੀ ਵਿੱਚ ਵੀ ਭਾਰਤ ਨੂੰ ਵੱਡੀ ਆਸ ਹੈ। ਵੇਟ ਲਿਫਟਿੰਗ ਦੇ ਵਿੱਚ ਮੀਰਾਬਾਈ ਚਾਨੂ, ਜਿਨ੍ਹਾਂ ਨੇ ਪਿਛਲੇ ਓਲੰਪਿਕ ਖੇਡਾਂ ਵਿੱਚ ਮੈਡਲ ਜਿੱਤਿਆ ਸੀ, ਐਤਕੀ ਵੀ ਉਹਨਾਂ ਕੋਲ ਚੰਗਾ ਮੌਕਾ ਹੈ ਆਪਣੀ ਸਥਿਤੀ ਹੋਰ ਮਜ਼ਬੂਤ ਕਰਨ ਦਾ। ਸੋ ਭਾਰਤ ਲਈ ਕਾਫੀ ਸੰਭਾਵਨਾਵਾਂ ਨੇ ਮੈਡਲ ਜਿੱਤਣ ਦੀਆਂ। ਭਾਰਤ ਦੇ ਭਲਵਾਨ ਵੀ ਕਾਫੀ ਜ਼ੋਰ ਅਜ਼ਮਾਈ ਕਰਨਗੇ।
ਕਾਫੀ ਤਿਆਰੀ ਉਹਨਾਂ ਨੇ ਵੀ ਕੀਤੀ ਹੈ। ਸੋ ਇਸੇ ਤਰ੍ਹਾਂ ਗੋਲਫ, ਰੋਇੰਗ, ਹੋਰ ਖੇਡਾਂ ਵਿੱਚ ਵੀ ਭਾਰਤ ਦੀ ਨੁਮਾਇੰਦਗੀ ਐਤਕੀ ਹੋ ਰਹੀ ਹੈ। ਕਾਫੀ ਵੱਡੀ ਨੁਮਾਇੰਦਗੀ ਹੈ। ਇੱਕ ਸੌ ਸਤਾਰਾਂ ਦੇ ਕਰੀਬ ਖਿਡਾਰੀ ਜਿਹੜੇ ਨੇ ਭਾਰਤ ਨੇ ਭੇਜੇ ਨੇ, ਕਾਫੀ ਮਜ਼ਬੂਤ ਵਫਦ ਭੇਜਿਆ। ਸੋ ਜਿਸ ਤਰੀਕੇ ਨਾਲ ਤਿਆਰੀ ਹੋਈ ਹੈ ਤੇ ਸਾਰੀਆਂ ਟੀਮਾਂ ਨੇ ਸਮੇਂ ਸਿਰ ਕੁਆਲੀਫਾਈ ਕਰ ਲਿਆ ਸੀ, ਸਿਵਾਏ ਟੇਬਲ ਟੈਨਿਸ ਟੀਮ ਤੋਂ ਜਿਹਨੇ ਕਾਫੀ ਦੇਰੀ ਨਾਲ ਕੁਆਲੀਫਾਈ ਕੀਤਾ ਪਰ ਕਰ ਲਿਆ। ਸੋ ਤਿਆਰੀ ਚੰਗੀ ਹੈ, ਆਸ ਵੀ ਚੰਗੀ ਹੈ। ਹੁਣ ਵੇਖਣਾ ਹੈ ਕਿ ਨਤੀਜਿਆਂ ਵਿੱਚ ਕਿੰਨੀ ਕੁ ਆਸ ਜਿਹੜੀ ਆ ਉਹ ਤਬਦੀਲ ਹੁੰਦੀ ਹੈ। ਜਦੋਂ ਗੱਲ ਓਲੰਪਿਕ ਖੇਡਾਂ ਦੀ ਹੁੰਦੀ ਹੈ ਤਾਂ ਇਸ ਵਿੱਚ ਨੌਜਵਾਨ ਖਿਡਾਰੀਆਂ ਦੀ ਗੱਲ ਹੁੰਦੀ ਹੈ, ਨੌਜਵਾਨ ਸ਼ਕਤੀ ਦੀ ਗੱਲ ਹੁੰਦੀ ਹੈ ਤੇ ਭਾਰਤ ਦਾ ਜੋ ਐਤਕੀ ਵਫਦ ਇਹਦੇ ਵਿੱਚ ਖੇਡ ਰਿਹਾ ਹੈ, ਉਹਦੇ ਵਿੱਚ ਸਭ ਤੋਂ ਜ਼ਿਆਦਾ ਧਿਆਨ ਦੇਣ ਵਾਲੀ ਗੱਲ ਇਹੀ ਹੈ ਕਿ ਵੱਡੀ ਗਿਣਤੀ ਨੌਜਵਾਨ ਖਿਡਾਰੀਆਂ ਦੀ ਹੈ ਜਿਹੜੇ ਪਹਿਲੀ ਵਾਰ ਓਲੰਪਿਕ ਖੇਡਾਂ ਤੱਕ ਪਹੁੰਚੇ ਨੇ। ਲਿਹਾਜ਼ਾ ਉਹਨਾਂ ਦੇ ਉੱਪਰ ਦਬਾਅ ਵੀ ਘੱਟ ਹੋਵੇਗਾ ਤੇ ਇੱਕ ਨਵੀਂ ਊਰਜਾ ਦੇ ਨਾਲ ਭਾਰਤੀ ਖਿਡਾਰੀ ਐਤਕੀ ਓਲੰਪਿਕ ਖੇਡਾਂ ਵਿੱਚ ਖੇਡਦੇ ਹੋਏ ਨਜ਼ਰ ਆਉਣਗੇ। ਆਪੋ ਆਪਣੀ ਖੇਡ ਵਿੱਚ ਆਪੋ ਆਪਣੀ ਪ੍ਰਤਿਭਾ ਦਾ ਪ੍ਰਦਰਸ਼ਨ ਕਰਦੇ ਹੋਏ ਤੁਹਾਨੂੰ ਨਜ਼ਰ ਆਉਣਗੇ। ਹਮੇਸ਼ਾ ਇਸ ਗੱਲ ਉੱਪਰ ਚਰਚਾ ਹੁੰਦੀ ਹੈ ਕਿ ਜਿੰਨਾ ਭਾਰਤ ਦਾ ਆਕਾਰ ਹੈ, ਜਿੰਨਾ ਭਾਰਤ ਦੇ ਕੋਲ ਟੈਲੈਂਟ ਅਤੇ ਪ੍ਰਤਿਭਾ ਮੌਜੂਦ ਹੈ, ਉਨੇ ਮੈਡਲ ਕਿਉਂ ਨਹੀਂ ਆਉਂਦੇ, ਕਿਉਂ ਭਾਰਤ ਮੈਡਲ ਸੂਚੀ ਵਿੱਚ ਪਿੱਛੇ ਰਹਿ ਜਾਂਦਾ ਹੈ? ਕਿ ਇਹ ਸਵਾਲ ਹੈ ਜੋ ਹਮੇਸ਼ਾ ਪੁੱਛਿਆ ਜਾਂਦਾ ਤੇ ਐਤਕੀ ਵੀ ਇਹਦੀ ਗੱਲ ਹੋ ਰਹੀ ਹੈ। ਅਸਲ ਸਥਿਤੀ ਕੀ ਹੁੰਦੀ ਹੈ ਇਹ ਤਾਂ ਨਤੀਜਿਆਂ ਵਿੱਚ ਪਤਾ ਲੱਗੇਗਾ, ਪਰ ਐਤਕੀ ਇੱਕ ਨਵਾਂ ਜੋਸ਼ ਜ਼ਰੂਰ ਵੇਖਿਆ ਜਾ ਰਿਹਾ ਹੈ ਭਾਰਤੀ ਖਿਡਾਰੀਆਂ ਦਾ ਤੇ ਉਹਨਾਂ ਦੀ ਨੌਜਵਾਨ ਸ਼ਕਤੀ ਦਾ। ਇਹ ਖਿਡਾਰੀ ਜਿਹੜੇ ਐਤਕੀ ਪਹਿਲੀ ਵਾਰੀ ਖੇਡ ਰਹੇ ਨੇ, ਇਹ ਆਉਂਦੀਆਂ ਓਲੰਪਿਕ ਖੇਡਾਂ ਤੱਕ ਹੋਰ ਪਰਪੱਕ ਹੋਣਗੇ, ਮਜ਼ਬੂਤ ਹੋਣਗੇ ਤੇ ਤਜਰਬਾ ਵੀ ਹਾਸਲ ਕਰਨਗੇ। ਗੱਲ ਜੇਕਰ ਪੰਜਾਬ ਦੀ ਕਰੀਏ ਤਾਂ ਪੰਜਾਬ ਦੇ ਖਿਡਾਰੀ ਵੀ ਵੱਡੀ ਗਿਣਤੀ ਵਿੱਚ ਐਤਕੀ ਓਲੰਪਿਕ ਖੇਡਾਂ ਤੱਕ ਪਹੁੰਚੇ ਨੇ। ਕੁੱਲ ਮਿਲਾ ਕੇ ਪੰਜਾਬ ਤੋਂ ਵੀਹ ਖਿਡਾਰੀ ਐਤਕੀ ਇਸ ਭਾਰਤੀ ਵਫਦ ਦੇ ਵਿੱਚ ਸ਼ਾਮਲ ਨੇ ਤੇ ਸਭ ਤੋਂ ਜ਼ਿਆਦਾ ਗਿਣਤੀ ਪੰਜਾਬੀ ਖਿਡਾਰੀਆਂ ਦੀ ਹਾਕੀ ਅਤੇ ਨਿਸ਼ਾਨੇਬਾਜ਼ੀ ਦੇ ਵਿੱਚ ਹੈ। ਹਾਕੀ ਟੀਮ ਵਿੱਚ ਪੰਜਾਬ ਨਾਲ ਸੰਬੰਧਿਤ ਦਸ ਖਿਡਾਰੀ ਨੇ ਤੇ ਇਹਨਾਂ ਦਸਾਂ ਵਿੱਚੋਂ ਕਾਫੀ ਜਾਣੇ ਉਹ ਨੇ ਜੋ ਪਿਛਲੀ ਵਾਰ ਮੈਡਲ ਵੀ ਜਿੱਤ ਚੁੱਕੇ ਨੇ, ਹਾਕੀ ਟੀਮ ਦੇ ਨਾਲ ਕਾਮਯਾਬ ਹੋਏ ਸੀ ਟੋਕੀਓ ਓਲੰਪਿਕ ਖੇਡਾਂ ਵਿੱਚ, ਜਦੋਂ ਕਾਂਸੀ ਦਾ ਤਗਮਾ ਭਾਰਤੀ ਹਾਕੀ ਟੀਮ ਨੇ ਜਿੱਤਿਆ ਸੀ। ਹਾਕੀ ਟੀਮ ਦੀ ਕਪਤਾਨੀ ਵੀ ਪੰਜਾਬ ਦੇ ਜੰਡਿਆਲਾ ਨਾਲ ਸੰਬੰਧਿਤ ਹਰਮਨਪ੍ਰੀਤ ਸਿੰਘ ਦੇ ਕੋਲ ਹੈ, ਡਰੈਗ ਫਲਿਕਰ ਖਿਡਾਰੀ ਹਰਮਨਪ੍ਰੀਤ ਸਿੰਘ। ਨਾਲ ਦੀ ਨਾਲ ਟੀਮ ਦਾ ਉਪ ਕਪਤਾਨ ਹਾਰਦਿਕ ਸਿੰਘ, ਮਨਪ੍ਰੀਤ ਸਿੰਘ, ਸ਼ਮਸ਼ੀਰ ਸਿੰਘ, ਗੁਰਜੰਟ ਸਿੰਘ, ਮਨਦੀਪ ਸਿੰਘ, ਇਹ ਸਾਰੇ ਪੰਜਾਬ ਦੇ ਨਾਲ ਸੰਬੰਧਿਤ ਖਿਡਾਰੀ ਨੇ। ਕ੍ਰਿਸ਼ਨ ਬਹਾਦਰ ਪਾਠਕ ਵੀ ਇੱਕ ਹੋਰ ਖਿਡਾਰੀ। ਸੋ ਪੰਜਾਬ ਦੇ ਨਾਲ ਸੰਬੰਧਿਤ ਹਾਕੀ ਟੀਮ ਵਿੱਚ ਕਾਫੀ ਖਿਡਾਰੀ ਨੇ।
ਨਿਸ਼ਾਨੇਬਾਜ਼ੀ ਵਿੱਚ ਆਪਾਂ ਪਹਿਲਾਂ ਜ਼ਿਕਰ ਕੀਤਾ ਸਿਫਤ ਕੌਰ ਸਮਰਾ ਦਾ, ਅਰਜੁਨ ਚੀਮਾ, ਅੰਜੁਮ ਮੌਦਗਿਲ, ਸੰਦੀਪ ਸਿੰਘ, ਵਿਜੇਵੀਰ ਸਿੱਧੂ। ਨਿਸ਼ ਇਸੇ ਤਰ੍ਹਾਂ ਤੀਰਅੰਦਾਜ਼ੀ ਦੇ ਵਿੱਚ ਭਜਨ ਕੌਰ। ਵੀਹ ਕਿਲੋਮੀਟਰ ਪੈਦਲ ਚਾਲ ਦੇ ਵਿੱਚ ਪੰਜਾਬ ਦਾ ਅਕਸ਼ਦੀਪ ਸਿੰਘ ਵੀ ਚੁਣੌਤੀ ਪੇਸ਼ ਕਰੇਗਾ ਤੇ ਗੋਲਫ ਦੇ ਵਿੱਚ ਪੰਜਾਬ ਤੋਂ ਹੀ ਗਗਨਜੀਤ ਭੁੱਲਰ ਦੀ ਵੀ ਹਾਜ਼ਰੀ ਹੋਵੇਗੀ ਤੇ ਸ਼ਾਟ ਪੁੱਟ ਦੇ ਵਿੱਚ Asian record holder Tejinderpal Singh Toor ਦਾ ਵੀ ਜ਼ਿਕਰ ਕਰਨਾ ਬਣਦਾ ਹੈ, ਜੋ ਐਥਲੈਟਿਕਸ ਦੀ ਇਸ ਵੰਨਗੀ ਵਿੱਚ ਹਿੱਸਾ ਲੈਣਗੇ। ਪੰਜਾਬ ਦੇ ਖਿਡਾਰੀਆਂ ਨੇ ਪਿਛਲੀਆਂ ਏਸ਼ੀਅਨ ਖੇਡਾਂ ਵਿੱਚ, ਹੁਆਂਗਜ਼ੂ ਵਿਖੇ ਹੋਈਆਂ ਏਸ਼ੀਅਨ ਖੇਡਾਂ ਵਿੱਚ ਜ਼ਬਰਦਸਤ ਪ੍ਰਦਰਸ਼ਨ ਕੀਤਾ ਸੀ, ਸਾਰੇ ਰਿਕਾਰਡ ਤੋੜ ਦਿੱਤੇ ਸੀ। ਸੋ ਐਤਕੀ ਵੀ ਆਸ ਕੀਤੀ ਜਾਂਦੀ ਹੈ ਕਿ ਪੰਜਾਬ ਦੇ ਖਿਡਾਰੀ ਇਹਨਾਂ ਖੇਡਾਂ ਵਿੱਚ ਦੇਸ਼ ਦੀ ਤਰਫੋਂ ਯੋਗਦਾਨ ਪਾਉਣਗੇ ਅਤੇ ਕਿਸੇ ਵੇਲੇ ਜੋ ਪੰਜਾਬ ਦਾ ਇੱਕ ਮਾਣ ਮੱਤਾ ਨਾਂ ਹੋਇਆ ਕਰਦਾ ਸੀ, ਉਸ ਨੂੰ ਉਹ ਬਹਾਲ ਕਰਨਗੇ, ਬਰਕਰਾਰ ਰੱਖਣਗੇ, ਕਿਉਂਕਿ ਜਿੰਨੇ ਵੀ ਖਿਡਾਰੀ ਪੰਜਾਬ ਤੋਂ ਇਸ ਵਾਰ ਓਲੰਪਿਕ ਖੇਡਾਂ ਵਿੱਚ ਖੇਡ ਰਹੇ ਨੇ, ਸਾਰੇ ਹੀ ਪ੍ਰਤਿਭਾਸ਼ਾਲੀ ਨੇ, ਸਾਰਿਆਂ ਨੇ ਹੀ ਚੰਗੀ ਤਿਆਰੀ ਕੀਤੀ ਹੈ ਅਤੇ ਪਿਛਲੇ ਇੱਕ ਸਾਲ ਦੇ ਸਮੇਂ ਦੌਰਾਨ ਅੰਤਰਰਾਸ਼ਟਰੀ ਪੱਧਰ ਉੱਤੇ ਹੋਏ ਮੁਕਾਬਲਿਆਂ ਵਿੱਚ ਵਧੀਆ ਪ੍ਰਦਰਸ਼ਨ ਕੀਤਾ ਹੋਇਆ। ਸੋ ਇਸ ਕਰਕੇ ਪੰਜਾਬ ਦੇ ਖਿਡਾਰੀਆਂ ਤੋਂ ਆਸ ਹੋਰ ਵੀ ਜ਼ਿਆਦਾ ਵੱਧ ਜਾਂਦੀ ਹੈ ਕਿ ਉਹ ਵਧੀਆ ਪ੍ਰਦਰਸ਼ਨ ਕਰਨਗੇ ਅਤੇ ਦੇਸ਼ ਦਾ ਨਾਂ ਚਮਕਾਉਣਗੇ, ਓਲੰਪਿਕ ਖੇਡਾਂ ਵਿੱਚ ਦੇਸ਼ ਨੂੰ ਮਾਣ ਦਿਵਾਉਣਗੇ। ਸੋ ਇਸ ਤਰੀਕੇ ਨਾਲ ਜਿੱਥੇ ਭਾਰਤ ਦੇ ਪ੍ਰਦਰਸ਼ਨ ਉੱਪਰ ਨਿਗਾਹ ਟਿਕੀ ਰਹੇਗੀ, ਉਸੇ ਤਰ੍ਹਾਂ ਪੰਜਾਬੀਆਂ ਦੇ, ਪੰਜਾਬੀ ਖਿਡਾਰੀਆਂ ਦੇ ਪ੍ਰਦਰਸ਼ਨ ਉੱਤੇ ਵੀ ਨਿਗਾਹ ਟਿਕੀ ਰਹੇਗੀ। ਇੱਕ ਵਾਰ ਫਿਰ ਪੈਰਿਸ ਉਲੰਪਿਕ ਖੇਡਾਂ ਦੇ ਕੁਝ ਹੋਰ ਤੱਥਾਂ ਵੱਲ ਜੇਕਰ ਆਪਾਂ ਆਈਏ ਤਾਂ ਕਈ ਸਟਾਰ ਖਿਡਾਰੀ ਵੀ ਤੁਹਾਨੂੰ ਖੇਡਦੇ ਵਿਖਾਈ ਦੇਣਗੇ, ਜਿਵੇਂ ਕਿ ਨੋਵਾਕ ਜੋਕੋਵਿਚ, Rafael Nadal, Carlos Alcaraz tennis ਦੇ ਸਾਰੇ ਸਟਾਰ ਖਿਡਾਰੀ ਨੇ। ਇਹ ਟੈਨਿਸ ਦੀ ਵੰਨਗੀ ਵਿੱਚ ਓਲੰਪਿਕ ਵਿੱਚ ਵੀ ਖੇਡਣਗੇ ਤੇ ਇਹਨਾਂ ਦਾ ਆਪਸ ਵਿੱਚ ਵੀ ਮੁਕਾਬਲਾ ਹੋ ਸਕਦਾ ਹੈ। U S A the Simone Biles gymnastic ਦੀ ਖੇਡ ਵਿੱਚ ਸਟਾਰ ਖਿਡਾਰਨ, ਸਤਾਈ ਸਾਲ ਦੀ ਉਮਰ ਵਿੱਚ ਸੈਂਤੀ ਮੈਡਲ ਉਹਨਾਂ ਨੇ ਜਿੱਤੇ ਹੋਏ ਨੇ। ਉਹਨਾਂ ਦੀ ਵੀ ਗੱਲ ਕਰਨੀ ਬਣਦੀ ਹੈ, ਉਹਨਾਂ ਦੇ ਨਾਂ ਦਾ ਵੀ ਜ਼ਿਕਰ ਕਰਨਾ ਬਣਦਾ ਹੈ। ਇਸੇ ਤਰ੍ਹਾਂ ਲਿਬਰੋਨ ਜੇਮਸ ਦਾ ਨਾਂ ਤਾਂ ਸਾਰੀ ਦੁਨੀਆ ਵਿੱਚ ਪ੍ਰਸਿੱਧ ਹੈ ਹੀ, ਤੇ ਸਵੀਡਨ ਦੇ ਮੋਂਜੇ ਡੁਪਲਾਂਟਿਸ ਪੋਲ ਵਾਲਟ ਦੀ ਖੇਡ ਵਿੱਚ ਨਵਾਂ ਰਿਕਾਰਡ ਬਣਾ ਸਕਦੇ ਨੇ। ਉਹਨਾਂ ਵੱਲ ਵੀ ਸਭ ਦੀ ਨਿਗਾਹ ਟਿਕੀ ਹੋਵੇਗੀ ਕਿ ਖਿਡਾਰੀ ਕਿੱਡੀ ਕੁ ਉੱਚੀ ਐਤਕੀ ਆਪਣਾ ਮੁਕਾਮ ਲੈ ਕੇ ਜਾਂਦਾ ਹੈ। ਇਸ ਤੋਂ ਇਲਾਵਾ ਐਥਲੈਟਿਕਸ ਵਿੱਚ ਕੌਣ ਸਭ ਤੋਂ ਤੇਜ਼ ਦੌੜਦਾ ਹੈ ਕਿ ਉਸ ਵੱਲ ਵੀ ਸਭ ਦਾ ਧਿਆਨ ਹੁਣ ਤੋਂ ਹੀ ਲੱਗਿਆ ਹੋਇਆ। ਸੋ ਕੋਈ ਵੀ ਖੇਡ ਤੁਸੀਂ ਲੈ ਲਵੋ, ਹਰ ਇੱਕ ਖੇਡ ਵਿੱਚ ਤੁਹਾਨੂੰ ਇਹੋ ਜਿਹੇ ਸਮੀਕਰਨ ਮਿਲਣਗੇ ਕਿ ਰੌਚਕ ਪਹਿਲੂ ਬਣ ਜਾਂਦੇ ਨੇ ਓਲੰਪਿਕ ਖੇਡਾਂ ਦੇ, ਤੇ ਤੇ ਇਸੇ ਕਰਕੇ ਓਲੰਪਿਕ ਖੇਡਾਂ ਐਤਕੀ ਕਾਫੀ ਜ਼ਿਆਦਾ ਫਸਵਾਂ ਮੁਕਾਬਲਾ ਪੇਸ਼ ਕਰਨਗੀਆਂ। ਬਹੁਤ ਵੱਡੇ ਪੱਧਰ ਉੱਤੇ ਲੋਕੀ ਫਰਾਂਸ ਤੇ ਪੈਰਿਸ ਵੱਲ ਪਹੁੰਚੇ ਹੋਏ ਨੇ। ਕਰੋੜਾਂ ਦੀ ਤਾਦਾਦ ਵਿੱਚ ਟਿਕਟਾਂ ਵਿਕੀਆਂ ਨੇ, ਹੁਣ ਵੀ ਵਿਕ ਰਹੀਆਂ ਨੇ ਅਤੇ ਵੱਡੀ ਗਿਣਤੀ ਸੈਲਾਨੀ ਵੀ ਇਹਨਾਂ ਖੇਡਾਂ ਨੂੰ ਵੇਖਣ ਲਈ ਪਹੁੰਚੇ ਹੋਏ ਨੇ ਤੇ ਦੁਨੀਆ ਭਰ ਵਿੱਚ ਓਲੰਪਿਕ ਦੀ ਹੁਣ ਪੂਰੀ ਚਰਚਾ ਹੋ ਰਹੀ ਹੈ। ਹਰ ਪਾਸੇ ਓਲੰਪਿਕ ਹੀ ਓਲੰਪਿਕ ਹੋਈ ਪਈ ਹੈ। ਇਸ ਦੇ ਨਾਲ ਹੀ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਤੇ ਓਲੰਪਿਕ ਖੇਡਾਂ ਸੰਬੰਧੀ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਦਾ ਵੇਲਾ ਇੱਥੇ ਹੀ ਮੁਕੰਮਲ ਹੁੰਦਾ ਹੈ। ਸਮੁੱਚੇ ਸਮੇਂ ਦੌਰਾਨ ਤੁਸੀਂ ਇਸ ਗੱਲਬਾਤ ਨਾਲ ਜੁੜੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਨਵੀਂ ਵਿਸ਼ੇਸ਼ ਰਿਪੋਰਟ ਲੈ ਕੇ the Punjab talks channel ਉੱਤੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ ਅਤੇ ਵੇਖਦੇ ਰਹੋ the Punjab talks.